ਮੈਂ ਗੁਰਚਰਨ ਸਿੰਘ ਧੰਜੂ ਆਪ ਜੀ ਦੇ ਸਾਹਮਣੇ ਔਰਤ ਬਾਰੇ ਕਵਿਤਾ ਰੱਖਣ ਲੱਗਾ ਹਾਂ। ਅੱਜ ਭੈਣ ਜਸਵਿੰਦਰ ਕੌਰ ਜੱਸੀ, ਪ੍ਰਸਿੱਧ ਕਵਿੱਤਰੀ ਦੇ ਗ੍ਰਹਿ ਵਿਖੇ ਜਾਣ ਦਾ ਮੌਕਾ ਮਿਲਿਆ, ਸੋ ਉੱਥੇ ਮੈਂ ਆਪਣੀ ਇੱਕ ਕਵਿਤਾ ਭੈਣ ਨੂੰ ਸੁਣਾ ਰਿਹਾ ਵਾਂ। ਇਹ ਕਵਿਤਾ ਮੇਰੀ ਔਰਤ ਬਾਰੇ ਹੈ, ਧਿਆਨ ਦੇਣ ਦੀ ਕਿਰਪਾਲਤਾ ਕਰਨੀ। ਔਰਤ ਲਿਖਾਂ ਮੈਂ ਤੇਰੀ, ਔਰਤ ਲਿਖਾਂ ਮੈਂ ਤੇਰੀ, ਦਰਦਾਂ ਭਰੀ ਕਹਾਣੀ। ਨਾਲੇ ਲਿਖਾਂ ਬਾਬਲ ਦਾ ਵਿਹੜਾ, ਜਿੱਥੇ ਰੱਜ ਕੇ ਮੌਜ ਸੀ ਮਾਣੀ। ਔਰਤ ਲਿਖਾਂ ਮੈਂ ਤੇਰੀ। ਕਈ ਦਹਾਕੇ ਕੁੱਖ 'ਚ ਕਤਲ ਹੋਇਆ, ਹੁਣ ਆਣ ਕਦਰ ਤੇਰੀ ਪਈ। ਮੁੰਡਿਆਂ ਤੋਂ ਵੱਧ ਡਿਗਰੀਆਂ ਲੈ ਕੇ ਤੂੰ ਵਿਦੇਸ਼ਾਂ ਵਿੱਚ ਵੀ ਗਈ। ਵੱਡੇ ਅਹੁਦਿਆਂ ਤੇ ਹੁਣ ਲੱਗ ਗਈ, ਰੰਗਲੇ ਪੰਜਾਬ ਦੀ ਧੀ ਰਾਣੀ। ਔਰਤ ਲਿਖਾਂ ਮੈਂ ਤੇਰੀ, ਦਰਦਾਂ ਭਰੀ ਕਹਾਣੀ। ਨਾਲੇ ਲਿਖਾਂ ਬਾਬਲ ਦਾ ਵਿਹੜਾ, ਜਿੱਥੇ ਰੱਜ ਕੇ ਮੌਜ ਸੀ ਮਾਣੀ। ਗੁਰੂਆਂ ਨੇ ਜੱਗ ਜਨਣੀ ਆਖਿਆ, ਨੌਜਵਾਨਾਂ ਸਮਝਿਆ ਖਿਡੌਣਾ। ਕਿਸੇ ਬੇਕਦਰੇ ਦੇ ਲੜ ਲੱਗ ਕੇ ਪੈ ਗਿਆ ਦਰਦ ਹੰਢਾਉਣਾ। ਕਿਸੇ ਬੇਕਦਰੇ ਦੇ ਲੜ ਲੱਗ ਕੇ ਪੈ ਗਿਆ ਦਰਦ ਹੰਢਾਉਣਾ। ਇਸ ਵਿੱਚ ਸਾਰਾ ਸੱਚ ਮੈਂ ਲਿਖਿਆ, ਰਤਾ ਵੀ ਝੂਠ ਨਾ ਜਾਣੀਂ। ਔਰਤ ਲਿਖਾਂ ਮੈਂ ਤੇਰੀ, ਦਰਦਾਂ ਭਰੀ ਕਹਾਣੀ।
ਨਾਲੇ ਲਿਖਾਂ ਬਾਬਲ ਦਾ ਵਿਹੜਾ, ਜਿੱਥੇ ਰੱਜ ਕੇ ਮੌਜ ਸੀ ਮਾਣੀ। ਬੱਚਿਆਂ ਨੂੰ ਜਦੋਂ ਜਨਮ ਦੇਵੇਂ ਤੂੰ, ਮੌਤ ਦੇ ਮੂੰਹ ਵਿੱਚ ਪੈਂਦੀ। ਦਰਦਾਂ ਦੇ ਨਾਲ ਦੂਰੀ ਹੋਵੇ, ਸਭ ਕੁਝ ਫਿਰ ਵੀ ਸਹਿੰਦੀ। ਦਰਦਾਂ ਦੇ ਨਾਲ ਦੂਰੀ ਹੋਵੇ, ਸਭ ਕੁਝ ਫਿਰ ਵੀ ਸਹਿੰਦੀ। ਜੇ ਮੌਤ ਤੈਨੂੰ ਖਿੱਚ ਕੇ ਲੈ ਗਈ, ਜੇ ਮੌਤ ਤੈਨੂੰ ਖਿੱਚ ਕੇ ਲੈ ਗਈ, ਸੋਚਾਂ ਤੇ ਫਿਰਦਾ ਪਾਣੀ। ਔਰਤ ਲਿਖਾਂ ਮੈਂ ਤੇਰੀ ਦਰਦਾਂ ਭਰੀ ਕਹਾਣੀ, ਨਾਲੇ ਲਿਖਾਂ ਬਾਬਲ ਦਾ ਵਿਹੜਾ, ਜਿੱਥੇ ਰੱਜ ਕੇ ਮੌਜ ਸੀ ਮਾਣੀ। ਬੱਚਿਆਂ ਦਾ ਪਾਲਣ ਪੋਸ਼ਣ ਕਰਕੇ ਤੈਨੂੰ ਸਕੂਲੇ ਪੈਂਦਾ ਪੜ੍ਹਾਉਣਾ, ਚੰਗੀ ਸਿੱਖਿਆ ਦੀ ਜ਼ਿੰਮੇਵਾਰੀ ਲੈ ਕੇ ਪੈਂਦਾ ਸਮਾਜ ਸੁਥਰਾ ਵੀ ਬਣਾਉਣਾ। ਚੰਗੀ ਸਿੱਖਿਆ ਦੀ ਜ਼ਿੰਮੇਵਾਰੀ ਲੈ ਕੇ ਪੈਂਦਾ ਸਮਾਜ ਸੁਥਰਾ ਵੀ ਬਣਾਉਣਾ। ਨਹੀਂ ਤੇ ਚੰਦਰੇ ਲੋਕ ਖਾਨਦਾਨ ਨੌਲਦੇ, ਜਾਂ ਕਹਿੰਦੇ ਧੀ ਸਿਆਣੀ। ਔਰਤ ਲਿਖਾਂ ਮੈਂ ਤੇਰੀ ਦਰਦਾਂ ਭਰੀ ਕਹਾਣੀ, ਨਾਲੇ ਲਿਖਾਂ ਬਾਬਲ ਦਾ ਵਿਹੜਾ, ਜਿੱਥੇ ਰੱਜ ਕੇ ਮੌਜ ਸੀ ਮਾਣੀ, ਜਿੱਥੇ ਰੱਜ ਕੇ ਮੌਜ ਸੀ ਮਾਣੀ, ਜਿੱਥੇ ਰੱਜ ਕੇ ਮੌਜ ਸੀ ਮਾਣੀ। ਧੰਨਵਾਦ। ਗੁਰਚਰਨ ਸਿੰਘ ਧੰਜੂ।